ਮੀਂਹ ਆ ਗਿਆ ਮੀਂਹ। ਓਹੋ, ਆ ਗਿਆ ਮੀਂਹ। ਫੈਕਟਰੀ ਦੇਖਿਆ, ਮੀਂਹ ਚ ਫਸ ਗਏ।
ਉੱਡੂਗੀ ਛਤਰੀ। ਅੱਜ 22 ਸਤੰਬਰ 2025, ਦਿਨ ਸੋਮਵਾਰ, ਨਵੀਂ ਵੀਡੀਓ ਨਵੇਂ ਬਲੌਗ 'ਚ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਆਂ। ਤੇ ਆਪਾਂ ਇਸ ਟਾਈਮ ਖੜੇ ਆਂ ਗੁਰਦੁਆਰਾ ਪੁਲਿਸ ਸਾਹਿਬ ਦੇ ਵਿੱਚ। ਤੇ ਕੱਲ ਨੂੰ ਭਾਈ 23 ਤਰੀਕ ਦਿਨ ਮੰਗਲਵਾਰ ਨੂੰ ਆਪਾਂ ਜਾਵਾਂਗੇ ਜਿੱਥੇ ਬੋਲਿਆ ਜਾਂਦਾ ਮਿੰਨੀ ਪੰਜਾਬ, ਜਿੱਥੇ ਭਾਈ 100 ਪਰਿਵਾਰ ਇੰਦਰਾ ਗਾਂਧੀ ਨੇ ਲੈ ਕੇ ਆਂਦੇ ਸੀ ਸਾਰਿਆਂ ਨਾਲੋਂ ਪਹਿਲਾਂ, ਉਸ ਜਗ੍ਹਾ ਤੇ ਜਾਵਾਂਗੇ। ਕੈਂਬਲ ਵੇ ਬੋਲਿਆ ਜਾਂਦਾ ਤੇ ਉਹਨੂੰ ਮਿੰਨੀ ਪੰਜਾਬ ਵੀ ਕਿਹਾ ਜਾਂਦਾ, ਕਿਉਂਕਿ ਉੱਥੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਸਿੱਖ ਕਮਿਊਨਿਟੀ 100 ਪਰਿਵਾਰ ਆਣ ਕੇ ਉਸ ਜਗ੍ਹਾ ਤੇ ਵਸਿਆ ਸੀਗਾ। ਆਪਣੇ ਇੰਡੀਆ ਦਾ ਲਾਸਟ ਪੁਆਇੰਟ ਵੀ ਮੰਨਿਆ ਜਾਂਦਾ, ਜਿਹਨੂੰ ਭਾਈ ਇੰਦਰਾ ਪੁਆਇੰਟ ਕਿਹਾ ਜਾਂਦਾ। ਤੇ ਉੱਥੇ ਆਪਾਂ ਕੱਲ ਨੂੰ ਸ਼ਿਪ ਰਾਹੀਂ ਜਾਵਾਂਗੇ ਤੇ ਜਿਹਦੇ ਵਿੱਚ ਜਾਣ ਨੂੰ ਆਪਾਂ ਨੂੰ 2 ਦਿਨ ਲੱਗਣਗੇ, ਇੱਕ ਰਾਤ 2 ਦਿਨ ਪਹੁੰਚਣ ਵਾਸਤੇ। ਤੇ ਗੱਲਬਾਤ ਐਵੇਂ ਹੀ ਰਹੂਗੀ ਜਿਵੇਂ ਆਪਾਂ ਕਲਕੱਤਾ ਤੋਂ ਅੰਡਮਾਨ ਨਿਕੋਬਾਰ ਆਈਲੈਂਡ ਤੇ ਪਹੁੰਚੇ ਸੀ, ਵੀ ਆਪਣਾ ਫੋਨ ਆ ਜਿਹੜਾ ਬੰਦ ਹੋ ਗਿਆ ਸੀ। ਜਾਂ ਫੋਨ ਤਾਂ ਬੰਦ ਨਹੀਂ ਹੋਇਆ ਸੀ, ਨੈਟਵਰਕ ਨਹੀਂ ਆ ਰਿਹਾ ਸੀਗਾ, ਦੁਨੀਆ ਤੋਂ ਆਪਾਂ ਕਨੈਕਸ਼ਨ ਕੱਟਿਆ ਗਿਆ ਸੀ। ਗੱਲਬਾਤ ਐਵੇਂ ਸੀਗੀ ਤੇ ਉਹੀ ਗੱਲਬਾਤ ਆਪਣੀ ਉੱਧਰ ਰਹੂਗੀ। ਉੱਥੇ ਭਾਈ ਐਵੇਂ ਹੈ ਕਿ ਆਪਾਂ ਉੱਥੇ ਪਹੁੰਚਣ ਤੋਂ ਬਾਅਦ 'ਚ ਵੀ ਨੈਟਵਰਕ ਨਹੀਂ ਆਊਗਾ। ਗੱਲਬਾਤ ਐਵੇਂ ਹੈ ਕਿ ਉੱਥੇ ਕਿਹਾ ਜਾਂਦਾ ਕਿ ਪਤਾ ਨਹੀਂ 5-6 ਦਿਨਾਂ ਤੋਂ ਨੈਟਵਰਕ 'ਚ ਦਿੱਕਤ ਆਈ ਵੀ ਆ, ਉਹਦੇ ਕਰਕੇ ਉੱਥੇ ਭਾਈ ਨੈਟਵਰਕ ਜਮਾਂ ਹੀ ਨਹੀਂ ਰਹਿੰਦਾ ਗਾ, ਨਾ ਫੋਨ ਆਉਂਦਾ ਨਾ ਜਾਂਦਾ ਤੇ ਨਾ ਕੋਈ ਗੱਲਬਾਤ ਹੁੰਦੀ ਹੈ। ਤੇ ਦੇਖਦੇ ਹਾਂ ਭਾਈ ਕੀ ਬਣਦਾ ਕੀ ਨਹੀਂ। ਜੇ ਆਪਣਾ ਨੈਟਵਰਕ ਆ ਗਿਆ ਫਿਰ ਤਾਂ ਆਪਾਂ ਬਲੌਗ ਪਾਵਾਂਗੇ, ਜੇ ਨਾ ਆਇਆ ਤਾਂ ਫਿਰ ਆਪਾਂ ਉੱਥੇ ਜਿਹੜਾ ਵੀ ਡਾਟਾ ਹੋਇਆ ਉਹ ਕਵਰ ਕਰਕੇ ਸਾਰਾ ਲਿਆ ਕੇ ਡਾਕੂਮੈਂਟਰੀ ਬਣਾ ਕੇ ਰੱਖਾਂਗੇ। ਤੇ ਫਿਰ ਇੱਧਰ ਆਣ ਕੇ ਜਦੋਂ ਵੀ ਆਪਣਾ ਨੈਟਵਰਕ ਆਇਆ ਤੇ ਹੌਲੀ ਹੌਲੀ ਆਪਾਂ ਜਿਹੜੇ ਬਲੌਗ ਹੈ ਪਾਉਂਦੇ ਰਵਾਂਗੇ। ਤੇ ਕੋਸ਼ਿਸ਼ ਰਹੂਗੀ ਜਦੋਂ ਵੀ ਨੈਟਵਰਕ ਆ ਗਿਆ ਤੇ ਆਪਣਾ ਬਲੌਗ ਹੈ ਤੁਹਾਡੇ ਸਾਹਮਣੇ ਆਊਗਾ। ਤੇ ਜੇ ਨੈਟਵਰਕ ਨਾ ਆਇਆ ਤੇ ਭਾਈ ਜਿਹੜਾ ਆਪਣਾ ਨੂੰ 10-12 ਦਿਨ ਹੈ ਬਲੌਗ ਨਹੀਂ ਆਊਗਾ, ਕੋਈ ਵੀ ਅਪਡੇਟ ਨਹੀਂ ਆਊਗੀ। ਉਹਦੇ ਵਾਸਤੇ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਆ। ਹੁਣ ਤੁਸੀਂ 20 ਤਰੀਕ ਵਾਲਾ ਬਲੌਗ ਦੇਖੋ ਕਿ ਆਪਾਂ ਨਾਰੀਅਲ ਤੇਲ ਕੱਢਣ ਵਾਲਾ ਕੋਹਲੂ ਕਿੰਨੀ ਮੁਸ਼ਕਲ ਨਾਲ ਲੱਭਿਆ ਸੀਗਾ ਤੇ ਉਹ ਤੋਂ ਬਾਅਦ ਚ ਆਪਣੇ ਨਾਲ ਕੀ ਹੋਇਆ ਸੀਗਾ। ਤੇ ਆਪਾਂ ਇਸ ਟਾਈਮ ਘੁੰਮੀ ਜਾਂਦੇ ਆ ਅੰਡਮਾਨ ਨਿਕੋਬਾਰ ਆਈਲੈਂਡ ਦੇ ਸ਼ਹਿਰ 'ਚ ਭਾਈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਲਦੇ ਆ ਨਾਰੀਅਲ ਪਾਣੀ ਪੀਣ, ਜਿਹੜੇ ਭਾਈ ਇੱਥੇ ਬਹੁਤ ਜ਼ਿਆਦਾ ਸਸਤੇ ਆ ਤੇ ਉਹ ਆਪਾਂ ਨੂੰ ਲੋਟ ਆਇਆ ਵਾ ਕੰਮ। ਤੇ ਤੜਕੇ ਤੜਕੇ ਆਪਾਂ ਚਾਹ ਬੰਦ ਕਰ ਰੱਖੀ ਹੈ ਤੇ ਨਾਰੀਅਲ ਪਾਣੀ ਤੇ ਜਿਹੜਾ ਫੁੱਲ ਬਾੜ ਦੇ ਰੱਖੀ ਹੈ।
ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਭਾਈ ਅੱਜ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਚੋਂ, ਜਿੱਥੇ ਭਾਈ ਨਾਰੀਅਲ ਚੋਂ ਤੇਲ ਕੱਢਿਆ ਜਾਂਦਾ, ਉਹ ਕੋਹਲੂ ਦੇਖਣ। ਤੇ ਆਪਾਂ ਨੂੰ 2 ਘੰਟੇ ਹੋ ਗਏ ਸ਼ਹਿਰ 'ਚ ਹੀ ਘੁੰਮੀ ਜਾਂਦਿਆਂ ਨੂੰ ਤੇ ਹਜੇ ਤੱਕ ਆਪਾਂ ਨੂੰ ਕੋਹਲੂ ਨਹੀਂ ਮਿਲਿਆ। ਤੇ ਬਾਈ ਤੋਂ ਹੁਣ ਦੁਬਾਰੇ ਪੁੱਛਿਆ। ਸਤਿ ਸ੍ਰੀ ਅਕਾਲ ਬਾਈ ਜੀ, ਕਿਆ ਨਾਮ ਆਪਕਾ?
मेरा नाम अरुण है।
ਅਰੁਣ ਹੈ। ਤੇ ਅਰੁਣ ਬਾਈ ਨੇ ਆਪਾਂ ਨੂੰ ਦੁਬਾਰੇ ਹੁਣ ਮੈਪ ਲਾ ਕੇ ਦਿੱਤਾ, ਕਹਿੰਦਾ ਭਾਈ ਉੱਥੇ ਜਾ ਵੜੋ, ਉੱਥੇ ਛੋਟੇ ਵੀ ਉਹ ਕੋਹਲੂ ਹੈਗਾ ਤੇ ਉੱਥੇ ਤੇਲ ਕੱਢਦੇ ਤੇ ਉੱਥੇ ਜਾ ਕੇ ਤੁਸੀਂ ਦੇਖ ਲਓ। ਹਾਂਜੀ ਬਿੱਟੂ ਬਾਈ, ਮੈਪ ਲਵਾ ਲਿਆ?
ਲੱਭੀ ਜਾਂਦੇ, ਲੱਭੀ ਜਾਂਦੇ, ਲੱਭ ਲਾਂਗੇ ਹੌਲੀ ਹੌਲੀ।
ਲੱਭੀ ਜਾਂਦੇ ਆ।
चलिए, ऑल the best.
ਹਾਂ, ਚੱਲੇ ਆ ਹੁਣ। ਤੇ ਇੱਥੋਂ ਕਿੰਨੇ ਕਿਲੋਮੀਟਰ ਹੈ?
ਸ਼ੁਕਰੀਆ ਜੀ। ਹੈਂ, ਇੱਥੋਂ ਹੈਗਾ ਗਾ 7
ਕਿੰਨੇ ਕਿਲੋਮੀਟਰ ਹੈ?
14, 10, कम से कम 12-13 किलोमीटर होगा।
7.5 ਕਿਲੋਮੀਟਰ ਮੈਪ ਦੱਸਦਾ, ਗਾਂਹ ਜਾ ਕੇ ਭਾਲਣਾ ਪਊ 4-5 ਕਿਲੋਮੀਟਰੋਂ 10-12 ਕਿਲੋਮੀਟਰ ਹੈ।
10-12 ਕਿਲੋਮੀਟਰ ਹਜੇ ਹੋਰ ਪਿਆ ਤੇ ਆਪਾਂ 15-20 ਕਿਲੋਮੀਟਰ ਚੱਲ ਕੇ ਆ ਗਏ ਆ। ਤੇ ਚੱਲ ਵੀ ਨੀਲੇ ਝੋਟਿਆ, ਅੱਜ ਤੈਨੂੰ ਗੇੜੇ ਕਢਾਉਂਦੇ ਆਪਾਂ ਅੰਡਮਾਨ ਸ਼ਹਿਰ ਦੇ। ਚੜ੍ਹਾਈਆਂ ਖਾਸੀਆਂ ਹੀ ਅੱਜ ਆਪਾਂ ਨੀਲੇ ਝੋਟੇ ਤੇ ਚੜ੍ਹੇ ਆ ਤੇ ਵਿਚਾਰਾ ਹੌਲੀ ਹੌਲੀ ਪਹਿਲੇ ਲੋਚ ਤੁਰਿਆ ਹੀ ਆਉਂਦਾ। ਸੋਹਣੀ ਗੱਲਬਾਤ ਹੈ ਇਹਦੀ, ਜਿਹੜਾ ਵੀ ਅਗਲੀ ਗਰਾਰੀ ਪਹਿਲੇ ਗੇਅਰ ਤੇ ਹੋ ਜਾਂਦੀ ਹੈ ਤੇ ਪਿਛਲੀ ਗਰਾਰੀ ਪਹਿਲੇ ਗੇਅਰ ਤੇ ਹੋ ਜਾਂਦੀ ਹੈ, ਤੇ ਉਦੋਂ ਭਾਈ ਚੜ੍ਹਾਈਆਂ ਜਿਹੜੀਆਂ ਵਧੀਆ ਤੁਰਿਆ ਹੁੰਦਾ ਏ, ਚੜ੍ਹਦਾ ਤੁਰਿਆ ਹੁੰਦਾ ਤੇ ਫਾਹੇ ਵੱਢਦਾ ਤੁਰਿਆ ਹੁੰਦਾ ਸਫ਼ਰਾਂ ਦੇ। ਤੇ ਲੋ ਭਾਈ ਆਪਾਂ ਹੁਣ ਜਿਹੜੀ ਨਵੀਂ ਲੋਕੇਸ਼ਨ ਲਾਈ ਆ ਉਧਰ ਨੂੰ ਚੱਲਦੇ ਆਂ। ਤੇ ਗੱਡੀਆਂ ਹਜੇ ਇੱਧਰ ਵੀ ਪਹਿਲੇ ਗੇਅਰ ਤੇ ਆ ਤੇ ਇੱਧਰ ਵੀ ਪਹਿਲੇ ਗੇਅਰ ਤੇ ਆ। ਪਿੱਛੇ ਭਾਈ ਚੜ੍ਹਾਈ ਚੜ੍ਹ ਕੇ ਆਏ ਆ। ਚੱਲ ਭਾਈ ਦੂਜੇ ਗੇਅਰ ਤੇ। ਇੱਥੋਂ ਦੇ ਮੌਸਮ ਦੀ ਆਹ ਗੱਲਬਾਤ ਹੈ। ਤੇ ਆਪਾਂ ਹਜੇ 1 ਕਿਲੋਮੀਟਰ ਹੀ ਚੱਲੇ ਸੀਗੇ ਤੇ ਭਾਈ ਰਾਹ 'ਚ ਹੀ ਮੀਂਹ ਆ ਗਿਆ। ਤੇ ਆਹ ਜਿਹੜੀਆਂ ਛਤਰੀਆਂ ਜਿਹੀਆਂ ਲਿੱਤੀਆਂ ਸੀ ਆਪਾਂ, ਇਹ ਤਾਣ ਲੀਆਂ। ਚੱਲ ਚੱਲ, ਆ ਗਿਆ ਆ ਗਿਆ। ਇੱਥੇ ਇਹ ਗੱਲਬਾਤ ਆ, ਮੌਸਮ ਦੀ ਕੋਈ ਪਤਾ ਨਹੀਂ ਲੱਗਦਾ। ਚੰਗੀ ਧੁੱਪ ਕੱਢੀ ਵੀ ਸੀ ਰੱਬ ਨੇ 5 ਮਿੰਟ ਪਹਿਲਾਂ ਤਾਂ, ਤੇ ਇੱਕਦਮ ਜਿਹੜਾ ਮੀਂਹ ਲੈ ਪਿਆ। ਤੇ ਹਜੇ ਆਪਾਂ ਜਿੱਥੇ ਜਾਣਾ ਹਜੇ ਉੱਥੇ ਪਹੁੰਚੇ ਨਹੀਂ, ਉਹ ਤੋਂ 12 ਕਿਲੋਮੀਟਰ ਪਿੱਛੇ ਆ ਜਿੱਥੇ ਮੈਪ ਲਾ ਰੱਖਿਆ ਆਪਾਂ। ਤੇ ਮੈਨੂੰ ਲੱਗਦਾ ਉੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ 5-6 ਵਾਰੀ ਇਹ ਜਿਹੜਾ ਮੀਂਹ ਆਊਗਾ ਰਾਹ 'ਚ। ਲਾਲਾ ਲਾਲਾ, ਸਾਈਡ ਤੇ ਲਾਲਾ, ਇੱਧਰ ਲਿਆ ਪਿੱਛੇ, ਇੱਧਰ ਇੱਧਰ ਪਿੱਛੇ ਲਾ ਦੇ, ਖਾਲੀ ਜਗ੍ਹਾ ਪਈ ਦੁਕਾਨ। ਉਹ ਕਰਦਾ ਕਰਦਾ ਇਹ ਪਹਿਲਾਂ ਇਹਨੂੰ ਰੱਖਣ ਦੇ ਇਹਦੇ ਉੱਤੇ, ਇਹਦੀ ਜ਼ਰੂਰਤ ਬਾਹਲੀ ਪੈਂਦੀ ਹੈ।
ਚੱਲ ਵੀ ਝੋਟਿਆ ਸਾਈਡ ਤੇ ਲੱਗ ਜਾ। ਕਿਵੇਂ ਬਿੱਟੂ ਬਾਈ ਮੀਂਹ ਦਾ ਮਾਹੌਲ ਲੱਗ ਰਿਹਾ?
ਮੀਂਹ ਦਾ ਰੋਜ਼ ਆਈ ਮਾਹੌਲ ਹੁੰਦਾ ਹੈਗਾ, ਬਹੁਤ ਮੀਂਹ ਆਉਂਦਾ ਬਹੁਤ।
ਹੁਣ ਤਾਂ ਆਦਤ ਜੀ ਪੈ ਗਈ ਹੈ ਨਾ,
ਮੈਨੂੰ ਲੱਗਦਾ ਜ਼ਿੰਦਗੀ 'ਚ ਆਪਾਂ ਕਦੇ ਇੰਨਾ ਮੀਂਹ ਨਹੀਂ ਦੇਖਣਾ ਜਿੰਨਾ ਇੱਥੇ ਦੇਖ ਜਾਂਗੇ।
1 ਮਿੰਟ ਬਾਅਦ 2 ਮਿੰਟਾਂ ਬਾਅਦ ਮੀਂਹ ਆ ਜਾਂਦਾ ਕਈ ਵਾਰੀ ਤਾਂ ਇਹੋ ਜਿਹਾ ਮਾਹੌਲ
ਆ ਗਿਆ ਹਟ ਗਿਆ, ਆ ਗਿਆ ਹਟ ਗਿਆ।
ਵੈਸੇ ਹੀ ਚੱਲਦਾ ਰਹਿੰਦਾ। ਰੱਬ ਆ ਜਿਹੜਾ ਬਾਹਲਾ ਹੀ ਠਿੱਠ ਕਰੀ ਖੜਾ ਹੈਗਾ। 1 ਮਿੰਟ ਰੁਕ ਜਾਂਦਾ ਤੇ 2 ਮਿੰਟਾਂ ਬਾਅਦ ਮੀਂਹ ਜਿਹੜਾ ਫੁੱਲ ਲੈ ਪੈਂਦਾ। ਆਇਆ ਆਇਆ ਚੋਬਰਾ ਆਇਆ।
ਆ ਮੀਂਹ ਨੇ ਨਾ ਮੱਤ ਮਾਰਤੀ, ਬਾਹਲਾ ਮੀਂਹ ਆਉਂਦਾ ਯਾਰ।
ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆ ਜਾਂਦਾ।
ਹੈਂ ਹੋਰ ਬੂਟ ਬੱਪਾ ਸਾਰਾ ਕੁਛ ਗਿੱਲਾ ਹੋਇਆ ਪਿਆ ਹੈਗਾ, ਬੂਟ ਬਾਟ।
ਕੱਪੜੇ ਕੁੱਪੜੇ ਆਹ ਦੇਖ ਜਮਾਂ ਭਿੱਜਿਆ ਪਿਆ,
ਜਦੋਂ ਨੂੰ ਐ ਵੀ ਅਸੀਂ ਆਪਾਂ ਕੋਈ ਥਾਂ ਲੱਭਦਾ ਗਾ ਨਾ, ਜਦੋਂ ਨੂੰ ਖੜਨ ਨੂੰ ਉਦੋਂ ਨੂੰ ਹਟ ਜਾਂਦਾ ਗਾ।
ਆਹ ਦੇ ਹਟ ਗਿਆ ਲੈ।
ਚਾਹੇ ਮਾੜਾ ਜਿਹਾ ਤੁਰਾਂਗੇ ਨਾਲ ਦੀ ਨਾਲ ਫੇਰ
ਆਹੀ ਤੇ ਗੱਲ ਹੈ, ਜਦੋਂ ਆਪਾਂ ਪੈਡਲ ਮਾਰਨ ਲੱਗ ਗਏ ਉਦੋਂ ਆ ਜਾਊਗਾ। ਇਹ ਚੋਬਰ ਨੇ ਗੂਗਲ ਮੈਪ ਤੇ ਮੈਪ ਲਾ ਰੱਖਿਆ ਤੇ ਬਾਈ ਨੂੰ ਫੇਰ ਪੁੱਛ ਕੇ ਆਇਆ।
ਲੱਭ ਕੇ ਹਟਾਂਗੇ।
ਬਾਈ ਕੀ ਜਾਂਦਾ ਹੁਣ?
ਥੋੜਾ ਜਿਹਾ ਹੋਰ ਚੜਾਈ ਚੜ੍ਹਨੀ ਹੈਗੀ ਤੇ ਫੇਰ ਕਹਿੰਦਾ ਗਾਂਹ ਆ ਜੂਗੀ।
ਅੱਛਾ
ਹੈਗੀ ਆ, ਅੱਜ ਯਕੀਨ ਜਿਹਾ ਹੋ ਗਿਆ, ਮਨ ਖੜ ਗਿਆ ਵੀ ਭਾਈ ਕੋਈ ਹੈਗੀ ਆ ਫੈਕਟਰੀ, ਮਾੜੀ ਮੋਟੀ ਹੋਵੇ ਚਾਹੇ ਪਿੱਦੀ ਜੀ ਮਸ਼ੀਨ ਹੀ ਹੋਵੇ, ਠੀਕ ਆ,
ਹਾਂ ਠੀਕ, ਤੇ ਪਰ ਦੇਖ ਕੇ ਹਟਾਂਗੇ ਅੱਜ।
ਪਰ ਦੇਖ ਕੇ ਅੱਜ ਆਵਾਂਗੇ।
ਮੁੜਕੋ ਮੁੜਕੀ ਹੋਏ ਖੜੇ ਕਿਉਂਕਿ ਖਾਸੀਆਂ ਚੜਾਈਆਂ ਚੜੀ ਜਾਂਦੇ ਅੱਜ। ਤੇ ਮੈਨੂੰ ਲੱਗਦਾ ਸਾਈਕਲ ਆ ਜਿਹੜਾ ਪਹਿਲੇ ਗੇਅਰ 'ਚ ਹੀ ਤੁਰਿਆ ਹੁੰਦਾ ਹਨਾ,
ਪਹਿਲੇ ਗੇਅਰ 'ਚ ਚੜਾਈ ਜ਼ਿਆਦਾ ਆ ਗਈ ਨਾ।
ਚੜਾਈ ਆ। ਤੇ ਉਹ ਪਿੱਛੇ ਦੇਖ ਸਕਦੇ ਹੋ ਮੋਟਰਸਾਈਕਲ ਆਈ ਜਾਂਦਾ। ਤੇ ਇਹੋ ਜਿਹੀਆਂ ਚੜਾਈਆਂ ਆਪਾਂ ਪਿੱਛੋਂ ਚੜ੍ਹਦੇ ਆਏ ਆ ਤੇ ਹੁਣ ਅੱਗੇ ਫੇਰ ਚੜਾਈ ਆ। ਚੱਲ ਵੀ ਚੋਬਰਾ ਚੱਲ ਚੱਲ, ਏ ਐ ਚੱਲ ਚੱਲ, ਆ ਗਿਆ ਮਗਰੀ ਤੇਰੇ।
ਆ ਜਾ,
ਐਵੇਂ ਜਾਂਦਾ ਬਈ ਬੁੱਕ ਦਾ, ਪਹਿਲੇ ਲੋਚ ਤੁਰਿਆ ਜਾਂਦਾ, ਹੌਲੀ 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 ਕਰਦਾ ਤੇ ਵਾਟਾ ਵੱਢਦਾ ਤੁਰਿਆ ਜਾਂਦਾ। ਲੈ ਮੀਂਹ ਵੀ ਆ ਗਿਆ। ਲਾ ਲਾ ਫਿਰ ਸਾਈਡ ਤੇ ਕਿਸੇ ਪਾਸੇ, ਇੱਥੇ ਲਾ ਲਾ ਛੱਡ ਥੱਲੇ।
ਆ ਗਿਆ, ਆ ਗਿਆ, ਦੇਖ
ਆਉਂਦਾ ਨਾ ਖੇਡਦਾ। ਲੈ ਵੀ
ਛੱਡ ਦੇ।
ਭਾਈ ਜਿਵੇਂ ਤੁਹਾਨੂੰ ਦੱਸੇ ਸੀ ਆ ਵੀ ਰਾਹ 'ਚ ਆਪਾਂ ਕਮ ਸੇ ਕਮ 6-7 ਵਾਰੀ ਜਿਹੜਾ ਮੀਂਹ ਦੀ ਔਕੜ ਕਰਕੇ ਤੇ ਰੁਕ ਕੇ ਆਪਾਂ ਆਏ ਆ ਜਿਹੜਾ ਭਾਈ ਇੱਥੇ ਕੋਈ ਪਤਾ ਨਹੀਂ ਲੱਗਦਾ। ਤੇ ਮਾੜੀ ਮੋਟੀ ਕਿਣਮਿਣ ਜੀ ਜਿਹੜੀ ਤੇ ਇਹੀ ਬਾਅਦ ਚੋਂ ਤਬਦੀਲੀ ਵੱਡੀ ਕਣੀ 'ਚ ਹੋ ਜਾਂਦੀ ਹੈ। ਤਾਂ ਫੇਰ ਭਾਈ ਇੱਥੇ ਆਹ ਰੋਡਾਂ ਜਿਹੜੀਆਂ ਢਾਹ ਦੇਖਦੀਆਂ ਦੇਖੋ ਵੀ ਭਾਈ।
ਹਾਂਜੀ ਹਾਂਜੀ, ਆ ਰੋਡਾਂ ਦੇ ਸਾਈਡ ਦੀ ਢਾਲ ਦਿਖਦੀ ਆ ਭਾਈ, ਇੱਥੋਂ ਦੀ ਖਾਲ ਵਗਣ ਲੱਗ ਜਾਂਦੇ ਆ ਪਾਣੀ ਦੇ, ਹਨਾ ਬਿੱਟੂ ਬਾਈ? ਇਹੀ ਗੱਲਬਾਤ ਆ ਨਾ?
ਪਤਾ ਹੀ ਨਹੀਂ ਲੱਗਦਾ ਇੱਕ ਮਿੰਟ ਚ ਕੀ ਹੋ ਜੇ, ਚੰਗੀ ਪੂਰੀ ਧੁੱਪ ਨਿਕਲ ਆਵੇ ਤੇ ਕਿਹੜੇ ਵੇਲੇ ਪੂਰਾ ਭਾਰੀ ਮੀਂਹ ਆ ਜੇ।
ਤੇ ਤਾਂ ਹੀ ਆ ਬਾਈ ਆ ਜਿਵੇਂ ਤੁਰੇ ਫਿਰਦੇ ਲੋਕਲ ਵਾਲੇ ਭਾਈ, ਰੇਨਕੋਟ ਪਾ ਕੇ ਹੀ ਰੱਖਦੇ ਆ ਜੇ ਸਫ਼ਰ ਕਰਦੇ ਆ ਤਾਂ। ਇਹ ਤਾਂ ਕਲੋਲ ਜੀ ਹੋ ਗਈ ਆਪਣੇ ਨਾਲ ਨਾ ਅੱਜ।
ਪੂਰੀ ਕਲੋਲ ਹੋ ਗਿਆ, ਆਸੇ ਪਾਸੇ ਪੁੱਛਦੇ ਫਿਰਦੇ ਆਂਗੇ ਭਾਈ ਤੇਲ ਵਾਲੀ ਫੈਕਟਰੀ, ਤੇਲ ਵਾਲੀ ਦੁਕਾਨ। ਤੇ
ਤੇ ਇੱਧਰ ਨੂੰ ਭਾਈ ਥੋੜਾ ਜਿਹਾ ਫੋਨ ਘੁਮਾ ਕੇ ਦਿਖਾਈਏ, ਤੇ ਜਿੱਥੇ ਆਪਾਂ ਸਾਈਕਲ ਖੜਾਏ ਆ, ਤੇ ਇਹੀ ਭਾਈ ਕਹਿੰਦੇ ਤੇਲ ਵਾਲਾ ਕੋਹਲੂ ਆ, ਤੇ ਜਿਹਨੂੰ ਫੈਕਟਰੀ ਕਹਿੰਦੇ ਆਪਾਂ। ਤੇ ਇਹਦੇ ਪਿੱਛੇ ਆਪਾਂ ਤੜਕੇ ਦੇ ਖੱਜਲ ਖਵਾਰ ਹੁੰਦੇ ਫਿਰਦੇ ਆ। ਤੇ ਹੁਣ ਇਹਨੂੰ ਬਾਈ ਨੂੰ ਲੱਭ ਲਈਏ, ਬਾਈ ਤਾਂ ਇੱਥੇ ਦਿਖਦਾ ਨਹੀਂ ਆ।
ਲੱਭ ਲੈਂਦੇ ਹਾਂ ਹੁਣ ਜਦੋਂ ਫੈਕਟਰੀ ਲੱਭ ਲਈ,
ਤੇ ਹੁਣ ਬਾਈ ਵੀ ਲੱਭ ਲਾਂਗੇ।
ਬਾਈ ਵੀ ਲੱਭ ਲਾਂਗੇ। ਫੈਕਟਰੀ ਤਾਂ ਨਹੀਂ ਹੈ, ਤਾਂ ਛੋਟੀ ਹੈ ਦੁਕਾਨ, ਛੋਟਾ ਕੋਲੂ ਆ।
ਇਹਦਾ ਕੋਹਲੂ ਜਿਹਾ ਜਿਵੇਂ ਆਪਣੇ ਆਟਾ ਪੀਹਣ ਵਾਲੀ ਚੱਕੀ ਹੁੰਦੀ ਆ ਉਹ।
ਚਲੋ ਆਪਣਾ ਮੀਂਹ ਆ ਗਿਆ।
ਲੋ ਜੀ, ਮੀਂਹ ਦੀਆਂ ਗੱਲਾਂ ਤੁਹਾਡੇ ਨਾਲ ਇਸ ਵੀਡੀਓ 'ਚ ਖਾਸੀਆਂ ਹੀ ਸੁਣਨ ਨੂੰ ਮਿਲਣਗੀਆਂ, ਕਿਉਂਕਿ ਇੱਥੇ ਜ਼ਿਆਦਾਤਰ ਸਾਡਾ ਵਾਹ ਮੀਂਹ ਨਾਲ ਹੀ ਪੈਂਦਾ, ਤੇ ਜਿਹੜਾ ਵੀ ਆਊਗਾ ਉਹਦਾ ਮੀਂਹ ਨਾਲ ਟਾਕਰਾ ਤਾਂ ਜ਼ਰੂਰੀ ਹੋਊਗਾ। ਦਿਨ 'ਚ ਕਮ ਸੇ ਕਮ ਜ਼ਿਆਦਾ ਨਹੀਂ ਕਹਿ ਸਕਦੇ 20 ਵਾਰੀ ਤਾਂ ਆਰਾਮ ਨਾਲ, ਮਾਮੂਲੀ ਜਿਹੀ ਗੱਲ ਆ 20 ਵਾਰੀ ਤਾਂ।
ਹਾਂ, ਆਰਾਮ ਨਾਲ।
ਤੇ ਇੱਥੇ ਬੱਸਾਂ ਜਿਹੜੀਆਂ ਇਹੋ ਜਿਹੀਆਂ ਲਗਭਗ ਮਿਲਣਗੀਆਂ ਤੁਹਾਨੂੰ, ਨਿੱਕੀਆਂ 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 ਨਿੱਕੀਆਂ, ਕਿਉਂਕਿ ਇੱਥੇ ਇੱਕ ਹਿਸਾਬ ਨਾਲ ਜਿਵੇਂ ਆਪਾਂ ਜੰਮੂ ਕਸ਼ਮੀਰ 'ਚ ਲੇਹ ਲਦਾਖ ਜਾਂਦੇ ਹਾਂ, ਪਹਾੜੀਆਂ ਹੀ ਆਉਂਦੀਆਂ, ਉਤਰਾਈਆਂ ਚੜ੍ਹਾਈਆਂ ਉਵੇਂ ਚੱਲਦੀਆਂ ਰਹਿੰਦੀਆਂ, ਤੇ ਉਹਦੇ ਕਰਕੇ ਇੱਥੇ ਛੋਟੀਆਂ ਛੋਟੀਆਂ ਬੱਸਾਂ ਹੀ ਚੱਲਦੀਆਂ। ਪਹੁੰਚ ਗਏ ਭਾਈ ਨਾਰੀਅਲ ਤੇਲ ਦੇ ਕੋਹਲੂ 'ਤੇ, ਤੇ ਜਿਹਦੇ ਵਾਸਤੇ ਭਾਈ ਤੜਕੇ ਦੇ ਅਸੀਂ 25 ਤੋਂ 30 ਕਿਲੋਮੀਟਰ ਸਫ਼ਰ ਤੈਅ ਕੀਤਾ। ਤੇ ਉਹ ਗੱਲਬਾਤ ਸਾਡੇ ਨਾਲ ਹੋ ਗਈ, ਪੱਟਿਆ ਪਹਾੜ ਨਿਕਲਿਆ ਚੂਹਾ। ਤੜਕੇ ਦੇ ਐਵੇਂ ਸੋਚੀ ਜਾਂਦੇ ਸੀ ਇਹ ਵੀ ਭਾਈ ਜਿੱਥੇ ਨਾਰੀਅਲ ਤੇਲ ਨਿਕਲਦਾ ਉੱਥੇ ਵੱਡੀ ਕੋਈ ਫੈਕਟਰੀ ਹੋਊਗੀ। ਕਿਤੇ ਗੂਗਲ ਮੈਪ ਲਵਾ ਕਿਸੇ ਤੋਂ, ਕਿਸੇ ਇੱਥੇ ਲੋਕਲ ਲੋਕਾਂ ਤੋਂ ਪੁੱਛ ਪਾਛ ਕੇ ਤੇ ਆਪਾਂ ਇਸ ਜਗ੍ਹਾ 'ਤੇ ਪਹੁੰਚੇ। ਤੇ ਇੱਥੇ ਭਾਈ ਨਿੱਕੀ ਦੁਕਾਨ ਹੈ, ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਆਟਾ ਪੀਹਣ ਵਾਲੀ ਚੱਕੀ ਤੇ ਜਿਵੇਂ ਸਰ੍ਹੋਂ ਦਾ ਤੇਲ ਕੱਢਿਆ ਜਾਂਦਾ, ਓਡੀ ਕੁ ਭਾਈ ਇਹ ਦੁਕਾਨ ਹੈ। ਤੇ ਜਿਹੜਾ ਕੋਹਲੂ ਆ ਭਾਈ ਨਾਰੀਅਲ ਤੇਲ ਕੱਢਣ ਵਾਲਾ, ਤੇ ਜਿਵੇਂ ਆਪਣੇ ਸਰ੍ਹੋਂ ਦਾ ਤੇਲ ਨਿਕਲਦਾ ਉਵੇਂ ਸੇਮ ਹੀ ਗੱਲਬਾਤ ਹੈ, ਤੇ ਇਹ ਪੰਜਾਬ 'ਚੋਂ ਹੀ ਲਿਆਂਦਾ ਵਾ ਕੋਹਲੂ। ਤੇ ਇੱਥੇ ਭਾਈ ਖੰਡ ਪੀਹਣ ਵਾਲੀ ਚੱਕੀ ਲੱਗੀ ਵੀ ਹੈ, ਆਟਾ ਪੀਹਣ ਵਾਲੀ ਚੱਕੀ ਹੈ ਤੇ ਮਸਾਲਾ ਪੀਹਣ ਵਾਲੀ ਚੱਕੀ ਹੈ। ਇੱਥੇ 5-6 ਚੱਕੀਆਂ ਲਾ ਰੱਖੀਆਂ ਬਾਈ ਨੇ ਆਪਦੇ ਘਰੇ ਹੀ, ਇੱਥੇ ਛੋਟੀ ਦੁਕਾਨ ਪਾ ਰੱਖੀ ਹੈ। ਤੇ ਭਾਈ ਆ ਜਿਹੜੇ ਛੋਟੇ ਛੋਟੇ ਟੁਕੜੇ ਦੇਖੇ ਨਾਰੀਅਲ ਦੇ, ਤੇ ਇਹ ਭਾਈ ਵਿੱਚ ਪਾ ਦਿੰਦੇ ਆ ਇਹਦੇ ਕੋਹਲੂ ਦੇ, ਤੇ ਫਿਰ ਇਹਦਾ ਜਿਹੜਾ ਪੀਹ ਪੀਹ ਕੇ ਤੇਲ ਨਿਕਲਦਾ, ਤੇ ਜਿਹੜਾ ਇਹਦਾ ਮਲਬਾ ਹੁੰਦਾ ਤੇ ਉਹ ਭਾਈ ਗਾਵਾਂ ਨੂੰ ਪਾਉਂਦੇ ਆ, ਤੇ ਉਹਦੇ ਨਾਲ ਕਹਿੰਦੇ ਕਿ ਗਾਵਾਂ ਦਾ ਦੁੱਧ ਵੱਧ ਜਾਂਦਾ ਤੇ ਸੰਘਣਾ ਹੋ ਜਾਂਦਾ। ਤੇ ਜਿਵੇਂ ਭਾਈ ਆਪਾਂ ਸਰ੍ਹੋਂ ਦੀ ਖਲ ਲੈ ਕੇ ਜਾਂਦੇ, ਪਸ਼ੂਆਂ ਨੂੰ ਪਾਉਂਦੇ, ਮੱਝਾਂ ਨੂੰ ਪਾ ਦਿੰਦੇ, ਗਾਵਾਂ ਨੂੰ, ਤੇ ਉਵੇਂ ਹੀ ਇਹਦਾ ਮਲਬਾ ਜਿਹੜਾ ਨਾਰੀਅਲ ਤੇਲ ਤੋਂ ਨਿਕਲਣ ਤੋਂ ਬਾਅਦ 'ਚ ਬਚਦਾ ਤੇ ਉਹ ਗਾਵਾਂ ਨੂੰ ਪਾਇਆ ਜਾਂਦਾ। ਇਹ ਭਾਈ ਇੱਥੋਂ ਦਾ ਕੋਹਲੂ ਸੀਗਾ ਜਿਹਦੇ ਪਿੱਛੇ ਆਪਾਂ ਅੱਜ ਤੜਕੇ ਦੇ ਭੱਜੇ ਫਿਰਦੇ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਭਾਈ, ਇੱਥੇ ਨਾਲ ਹੀ ਬੀਚ ਹੈ ਤੇ ਉਹ ਦੇਖਣ। ਤੇ ਅੱਜ ਤੜਕੇ ਦਾ ਮੀਂਹ ਬਹੁਤ ਪਈ ਜਾਂਦਾ, ਉਹਦੇ ਕਰਕੇ ਭਾਈ ਬਹੁਤ ਤੰਗ ਹੋਏ ਪਏ ਆ। ਇਹ ਭਾਈ ਸਾਰਾ ਜਿਹੜਾ ਜਹਾਜ਼ਾਂ ਵਾਲਾ ਅੱਡੇ ਦੇ ਬੈਕ ਸਾਈਡ ਹੈ ਤੇ ਅਡਾਟ ਪਈ ਜਾਂਦਾ ਜਹਾਜ਼ਾਂ ਦੇ ਭਾਈ, ਸਟਾਰਟ ਖੜੇ ਆ ਜਿਹੜੇ ਜਹਾਜ਼, ਤੇ ਆਪਾਂ ਉਹਦੀ ਬੈਕ ਸਾਈਡ ਸਾਰੀ ਘੁੰਮੀ ਜਾਂਦੇ ਆ ਤੜਕੇ ਦੇ। ਅੱਜ ਜਹਾਜ਼ ਵਾਲੇ ਅੱਡੇ ਦੇ ਆਲੇ ਦੁਆਲੇ ਹੀ ਗੇੜੇ ਕੱਢੀ ਜਾਂਦੇ ਆ। ਤੇ ਪਹਿਲਾਂ ਆਪਾਂ ਫਰੰਟ ਤੇ ਸੀਗੇ ਤੇ ਹੁਣ ਆਪਾਂ ਬੈਕ ਤੇ ਆ। ਤੇ ਭਾਈ ਇੱਥੇ ਜਿਹੜੇ ਜਹਾਜ਼ ਖੜੇ ਤੇ ਉਹਨਾਂ ਦੇ ਅਡਾਟ ਪਈ ਜਾਂਦੇ ਆ। ਤੇ ਹੁਣ ਆਪਾਂ ਚੱਲੇ ਆ ਬੀਚ ਤੇ। ਤੇ ਭਾਈ ਆ ਜਿਹੜੀਆਂ ਚੜਾਈਆਂ ਦੇਖੀਆਂ ਨੇ ਉਹ ਇਹ ਲਗਭਗ ਆਪਾਂ ਤੜਕੇ ਦੀਆਂ ਚੜੀ ਜਾਂਦੇ ਆ। ਤੇ ਮੈਨੂੰ ਲੱਗਦਾ ਜਦੋਂ ਸ਼ਾਮ ਨੂੰ ਵਾਪਸੀ ਜਾਣਾ ਤੇ ਢਾਲ 'ਚ ਹੀ ਜਾਣਾ ਪਊਗਾ, ਉਹ ਤਾਂ ਬ੍ਰੇਕਾਂ ਦੇ ਹੱਥ ਰੱਖਣਾ ਪਊਗਾ। ਤੇ ਦੋਨੇ ਜਿਹੜੇ ਗਰਾਰੀਆਂ ਪਹਿਲੇ ਗੇਅਰ 'ਚ ਆ, ਮਤਲਬ ਜਿਵੇਂ ਲੋ ਲੱਗਿਆ ਵਾ ਤੇ ਹੌਲੀ ਹੌਲੀ ਤੁਰੇ ਜਾਂਦੇ ਆ ਸਾਈਕਲ।
ਬੀਚ ਲੱਭਦੇ ਲੱਭਦੇ ਬਾਈ ਤੇ ਐਂ ਤਾਂ ਨਹੀਂ ਪਤਾ ਕਿਹੜੀ ਥਾਂ ਤੇ ਆ ਗਏ ਆ, ਪਰ ਜਗ੍ਹਾ ਕੁਦਰਤ ਜੀ ਲੱਗ ਗਿਆ ਆ ਕੇ। ਹਜੇ ਆਪਾਂ ਗਾਂਹ ਜਾਣਾ ਸੀਗਾ ਕਿਲੋਮੀਟਰ ਹੋਰ, ਪਰ ਮੱਲੋ ਮੱਲੀ ਨਾ ਰੁਕਿਆ ਗਿਆ ਇੱਥੇ, ਤੁਰ ਹੀ ਨਹੀਂ ਹੋਇਆ ਬਾਈ ਗਾਹਾਂ। ਆਹ ਦਰਖਤ ਦੇਖ ਕੇ, ਹਰਿਆਲੀ ਦੇਖ ਕੇ ਆਸੇ-ਪਾਸੇ ਤੇ ਬੱਦਲ ਬੁੱਦਲ, ਗਾਂਹ ਤੁਰਿਆ ਨਹੀਂ ਗਿਆ, ਬਸ ਇੱਥੇ ਹੀ ਰੁਕ ਗਏ ਆ। ਆਹ ਦੇਖੋ ਬਾਈ ਆਸੇ-ਪਾਸੇ ਕਿੱਦਾਂ ਮੀਂਹ ਆ ਗਿਆ, ਮੀਂਹ,
ਆ ਠੀਕ ਆ ਭਾਈ, ਲਾਲਾ ਲਾਲਾ
ਓਹੋ ਆ ਗਿਆ ਮੀਂਹ। ਆਏ ਆ ਬਾਈ ਇੱਥੇ ਕੰਮ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਦੇਖ ਲਈ ਕੁਦਰਤ ਹੈ, ਇਹੀ ਅਸਲੀ ਕੁਦਰਤ ਤਾਂ, ਜਿਹਦਾ ਪਤਾ ਹੀ ਨਹੀਂ, ਇੱਕ ਮਿੰਟ ਦਾ ਭਰੋਸਾ ਨਹੀਂਗਾ ਕਦੋਂ ਮੀਂਹ ਆ ਜੇ।
ਕੁਦਰਤ ਨਹੀਂ ਇਹ
ਵਧੀਆ ਚੰਗੇ ਭਲੇ ਖੜੇ ਸੀਗੇ,
ਆ ਗਿਆ, ਫੇਰ ਆ ਗਿਆ, ਮੀਂਹ ਨਹੀਂ ਲੱਗੇ।
ਸਾਰਾ ਬੂਟ ਜੁੱਤੀਆਂ ਸਭ ਕੁਛ, ਜਰਾਬਾਂ ਜਰੂਬਾਂ ਸਭ ਗਿੱਲੀਆਂ ਹੋਈਆਂ ਪਈਆਂ। ਹੁਣ ਟਿਕਿਆ ਥੋੜਾ ਜਿਹਾ। ਇੱਧਰ
ਆਹ ਗੱਲ ਨਾ ਕਹਿ ਟਿਕ ਗਿਆ,
ਗਾਵਾਂ ਵੀ ਇੱਥੇ ਰੱਖੀਆਂ ਹੋਈਆਂ ਬਈ, ਐਵੇਂ ਕਹਿੰਦੇ ਪਸ਼ੂ ਹੈ ਨਹੀਂ, ਪਸ਼ੂ ਹੈ ਨਹੀਂ, ਪਸ਼ੂ ਵੀ ਰੱਖੇ ਹੋਏ ਆ ਲੋਕਾਂ ਦੇ। ਆਹ ਦੇਖੋ ਉਹ ਗਾਂ ਖੜੀ ਇੱਕ ਬੰਨੀ ਹੋਈ ਹੈਗੀ ਰੱਸੇ ਨਾਲ। ਚੱਲ ਪਿਆ ਫੇਰ, ਇਹ ਫੜੂਗਾ ਸਪੀਡ ਦੇਖੀ ਜਾਈ। ਸੜਕਾਂ ਛੁੜਕਾਂ ਵਾਹਵਾ ਬਚੀਆਂ ਹੋਈਆਂ ਇੰਨੇ ਪਾਣੀ ਨਾਲ, ਇਹ
ਪੱਕੀਆਂ ਹੋਈਆਂ ਪਈਆਂ ਪਾਣੀ ਪੀ ਪੀ ਕੇ।
ਪਾਣੀ ਨਾਲ ਤਾਂ ਸੜਕ ਊਂ ਹੀ ਨਹੀਂ ਬਚਦੀ, ਇਹ ਤਾਂ ਇੱਟ ਕੁੱਤੇ ਦਾ ਬੈਰ ਹੁੰਦਾਗਾ।
ਖੜੇ ਵੀ ਇੱਥੇ ਆ ਜਿੱਥੇ ਕੋਈ ਆਲਾ ਦੁਆਲੇ ਕੋਈ ਜਗ੍ਹਾ ਨਹੀਂ ਰੁਕਣ ਦੀ।
ਹਾਂ, ਖੜੇ ਵੀ ਪਤਾ ਨਹੀਂ ਕਿੱਥੇ ਹੈਗੇ। ਬਸ ਆਹ ਦਰਖਤ ਜੇ ਸੋਹਣੇ ਲੱਗੀ ਜਾਂਦੇ ਆ, ਅਸੀਂ ਖੜ ਗਏ ਬਸ।
ਇਹ ਦਰਖਤਾਂ ਨੇ ਮੋਹ ਲਿਆ ਤੇ ਇਧਰੋਂ ਮੀਂਹ ਨੇ ਵੀ ਘੇਰ ਲਿਆ, ਉਹ ਗੱਲ ਹੋ ਗਈ।
ਭਾਲਦੇ ਸੀਗੇ ਤੇਲ ਵਾਲੀ ਫੈਕਟਰੀ, ਹੋਰ ਹੀ ਪਾਸੇ ਤੁਰੇ ਫਿਰਦੇ ਆ।
ਬੜਾ ਸੋਹਣਾ ਲੱਗੀ ਜਾਂਦਾ।
ਜਾਵੀਂ ਕਿਤੇ। ਛਤਰੀਆਂ ਛਤਰੀਆਂ ਸਾਰੀਆਂ ਖਿਲਾਰਤੀਆਂ ਬਾਈ ਮੀਂਹ ਨੇ।
ਆਏ ਓਏ ਰੱਬਾ,
ਫਸੇ ਬੈਠੇ ਆ ਬਾਈ ਇੱਥੇ, ਲਗਭਗ ਅੱਧਾ ਘੰਟਾ ਹੋ ਚੱਲਿਆ।
ਤੇ ਕੱਪੜੇ ਕੁੱਪੜੇ ਤੇਰੇ
ਨਾ ਤਾਂ ਮੀਂਹ ਹਟਦਾਗਾ ਤੇ ਕੱਪੜੇ ਵੀ ਸਾਰੇ ਗਿੱਲੇ ਹੋ ਗਏ। ਆਹ ਦੇਖ ਲਓ, ਬੂਟ, ਲੋਅਰ, ਸਭ ਕੁਝ।
ਨਿਕਲੇ ਤੇਲ ਵਾਲੀ ਫੈਕਟਰੀ ਵੇਖਣ,
ਮੀਂਹ ਬਾਹਲਾ ਆਉਂਦਾ ਬਾਈ, ਬਾਹਲਾ ਮੀਂਹ ਹੈਗਾ, ਬਾਹਲਾ ਮੀਂਹ ਹੈਗਾ। ਇੰਨਾ ਮੀਂਹ ਤਾਂ ਕਿਸੇ ਪਾਸੇ ਦੇਖਣਾ ਹੀ ਨਹੀਂਗਾ।
ਨਿਕਲੇ ਸੀ ਤੇਲ ਵਾਲੀ ਫੈਕਟਰੀ ਦੇਖਣ,
ਨਿਕਲੇ ਸੀਗੇ ਤੇਲ ਵਾਲੀ ਫੈਕਟਰੀ ਦੇਖਣ, ਕੁਛ ਹੋਰ ਹੀ ਦੇਖੀ ਜਾਂਦੇ ਆ।
ਮੇਰੇ ਤਾਂ ਛਤਰੀ ਹੋਰ ਹੋ ਜੀ ਹੋਈ ਹੈ।
ਫਸ ਗਏ ਅੱਜ ਤਾਂ ਮੈਂ ਮੀਂਹ 'ਚ, ਪਰ ਆਲਾ ਦੁਆਲਾ ਤਾਂ ਚੱਲ ਦੇਖ ਲਈਏ। ਓਏ ਉੱਡੂ ਬਾਬਾ, ਤੇਰੀ ਛਤਰੀ ਜੀ ਤਾਂ ਉੱਡੂਗੀ। ਜਮੀ ਭਿੱਜ ਗਏ ਓਏ, ਜਮੀ ਭਿੱਜ ਗਏ ਓਏ, ਜਮੀ ਭਿੱਜ ਗਏ। ਬਾਬਾ ਇਹ ਨਾ ਕਰ, ਰੋਕ ਅੱਧਾ ਕੁ ਘੰਟਾ ਮੀਂਹ ਨੂੰ, ਖੜ ਜਾਊ। ਮੈਨੂੰ ਕੁਦਰਤ ਦੇਖ ਲੈਣ ਦੋ ਮਾੜੀ ਜੀ। ਆਸਾ ਪਾਸਾ ਤਾਂ ਦੇਖ ਲਗੇ, ਹੁਣ ਭਿੱਜੇ ਤਾਂ ਹੈਗੇ ਹੀ ਆਗੇ। ਆਸੇ ਪਾਸੇ ਬਾਈ ਐਸ ਲੋਟ ਦੇ ਦਰਖਤ ਆ ਗਏ ਨਾਰੀਅਲ ਦੇ, ਤੇ ਆਹ ਵਿਚਾਲੇ ਖੁੱਲੇ ਮੈਦਾਨ ਆ ਜਿੱਥੇ ਗਾਵਾਂ ਚਰਦੀਆਂ ਚਾਰ ਪੰਜ, ਦੋ ਇੱਧਰ ਖੜੀਆਂ, ਦੋ ਪਿਛਲੇ ਪਾਸੇ ਸੀਗੀਆਂ। ਤੇ ਇਧਰਲੇ ਪਾਸੇ ਵੀ ਦਰਖਤ ਆ, ਇਹ ਨਾ ਖੁੱਲੀ ਜੀ ਜਗ੍ਹਾ ਬਾਈ ਜਹਾਜ਼ਾਂ ਵਾਲੇ ਅੱਡੇ ਦੇ ਨਾਲ। ਇਧਰਲੇ ਪਾਸੇ ਜ਼ਿਆਦਾ ਦਰਖਤ ਆ ਥੋੜੇ ਜਿਹੇ, ਤਾਂ ਹਾਂ ਹੋਟਲ ਵੀ ਹੈਗਾ। ਹੁਣ ਵੀਡੀਓ ਤਾਂ ਬਣਾ ਲਈਏ, ਹੁਣ ਭਿੱਜੇ ਤਾਂ ਹੈਗੇ ਆਗੇ ਹੈ। ਆਸਾ ਪਾਸਾ ਤਾਂ ਦੇਖ ਲਈਏ ਚੰਗੀ ਤਰ੍ਹਾਂ,
ਆਸਾ ਪਾਸਾ ਰੱਬ ਦਿਖਾਈ ਜਾਂਦਾ।
ਆਸਾ ਪਾਸਾ ਤਾਂ ਰੱਬ ਦਿਖਾਈ ਜਾਂਦਾ।
ਮੇਰੇ ਤਾਂ ਛਤਰੀ ਹੋਰ ਖਿਲਾਰਤੀ, ਮੇਰੀ ਤਾਂ ਛਤਰੀ ਹੋਰ ਖਿਲਾਰਤੀ ਸਾਰੇ ਪਾਸੇ।
ਇੱਥੇ ਮੈਨੂੰ ਲੱਗਦਾ ਯਾਰ ਦਰਖਤਾਂ ਕਰਕੇ ਨਹੀਂ ਮੀਂਹ ਹਟਦਾ ਹੁਣ। ਬਾਗੇ ਬੀਚ ਤੇ ਤਾਂ ਆਪਾਂ ਇੱਥੇ ਪਹਿਲਾਂ ਹੀ ਨਹਾਲੇ।
ਅਸੀਂ ਤਾਂ ਭਾਈ ਇੱਥੇ ਆਸੇ-ਪਾਸੇ ਜਿਹੜੀ ਕੁਦਰਤ ਹੈ ਉਹਦਾ ਨਜ਼ਾਰਾ ਲੈਣ ਆਏ ਸੀਗੇ, ਤੇ ਰੱਬ ਨੇ ਜਿਹੜਾ ਇੱਕਦਮ ਗਰਦ ਠਾਤੀ ਮੀਂਹ ਦੀ, ਤੇ ਔਖਾ ਹੈ ਇੱਥੇ। ਮੈਨੂੰ ਲੱਗਦਾ ਨਹੀਂ ਆਪਾਂ ਬਾਹਲੇ ਦਿਨ ਕੱਟ ਪਾਵਾਂਗੇ, ਹੈਨਾ?
ਹੋਰ ਯਾਰ
ਤੇ ਭਾਈ ਆਹ ਦੇਖ ਲਓ, ਅਜੇ ਤੱਕ ਸਾਈਕਲ ਲਿਆ ਕੇ ਖੜਾਇਆ ਹੀ ਸੀਗਾ। ਰੁਕ ਗਿਆ ਮੀਂਹ, ਚੱਲੀਏ।
ਦੇਖ ਲਈ ਕੁਦਰਤ ਹੈ, ਇਹੀ ਹੈ ਅਸਲੀ ਕੁਦਰਤ ਦਾ।
ਕੁਦਰਤ ਨਹੀਂ, ਫੇਰ ਆ ਗਿਆ। ਇਹ
ਇਹਦਾ ਪਤਾ ਹੀ ਨਹੀਂ, ਇੱਕ ਮਿੰਟ ਦਾ ਭਰੋਸਾ ਨਹੀਂਗਾ ਕਦੋਂ ਮੀਂਹ ਆ ਜੇ। ਵਧੀਆ ਚੰਗੇ ਭਲੇ ਖੜੇ ਸੀਗੇ,
ਆ ਗਿਆ, ਫੇਰ ਆ ਗਿਆ, ਲੂਣੀ ਜੀ ਲੱਗੇ।
ਸਾਰਾ ਬੂਟ ਜੁੱਤੀਆਂ ਸਭ ਕੁਛ, ਜਰਾਬਾਂ ਜਰੂਬਾਂ ਸਭ ਗਿੱਲੀਆਂ ਹੋਈਆਂ ਪਈਆਂ। ਹੁਣ ਟਿਕਿਆ ਥੋੜਾ ਜਿਹਾ।
ਇਹ ਆਹ ਗੱਲ ਨਾ ਕਹਿ ਟਿਕ ਗਿਆ। ਗਿਆ, ਉਹ ਆ ਗਿਆ ਸਾਹਮਣੇ, ਦੇਖਦਾ ਹੁੰਦਾ।
ਹਟ ਗਿਆ,
ਇਹ ਆ ਗਿਆ, ਆ ਗਿਆ ਨਾ।
ਹੁਣ ਆ ਗਿਆ,
ਗੂੰਜ ਹੀ ਸੁਣਦੀ ਵੀ ਆਉਂਦਾ ਹੈ।
ਆ ਗਿਆ।
ਕੱਪੜੇ ਕੁੱਪੜੇ ਸਾਰਾ ਕੁਝ ਭਿਉਂ ਰੱਖਿਆ ਤੇ ਫਿਰ ਵੀ ਰੱਬ ਜਿਹੜਾ ਹਟਦਾ ਨਹੀਂ। ਆ ਕੀ ਆ? ਛਤਰੀ ਸੰਭਾਲ। ਉਹ ਉੱਡੂਗੀ,
ਫੈਕਟਰੀ ਦੇਖਿਆ ਮੀਂਹ ਚ ਫਸ ਗਏ।
ਉੱਡੂਗੀ ਛਤਰੀ। ਖੜੇ ਵੀ ਉਹ ਜਗ੍ਹਾ ਤੇ ਆ ਜਿੱਥੇ ਕੋਈ ਟਿਕਾਣਾ ਹੈ ਨਹੀਂ ਆਲੇ ਦੁਆਲੇ। ਮੈਨੂੰ ਲੱਗਦਾ ਯਾਰ ਬਿੱਟੂ ਬਾਈ ਇੱਥੇ ਬਾਹਲਾ ਪੈਂਦਾ ਮੀਂਹ ਆਹ ਜਗ੍ਹਾ 'ਚ, ਰੁਕੀ ਨਹੀਂ ਜਾਂਦਾ। ਏ ਛਤਰੀ ਐਵੇਂ ਉੱਡਦੀ ਆ।
ਹੋਰ ਉਹਨਾਂ ਇੱਥੇ ਚੜਾਉਣੇ ਆ। ਠੀਕ ਆ,
ਹੋਰ ਲੋਟ ਆ।
ਬਾਹਲਾ ਸਿਆਪਾ।
ਰੱਬ ਨੇ ਦੇਤਾ ਤੇਲ ਵਾਲਾ ਕੋਹਲੂ, ਰੱਬ ਨੇ ਚਾਹ ਨਾਲ ਆਂਡਾ ਦਿੱਤਾ।
ਵਧੀਆ ਫਸੇ ਹਨਾ ਅੱਜ ਆਪਾਂ।
ਆਹ ਹਾਲਾਤ ਕਰ ਰੱਖੀ ਰੱਬ ਨੇ ਤੇ ਸਮਝ ਨਹੀਂ ਆਈ ਜਾਂਦੀ ਹੋਇਆ ਕੀ ਹੈ। ਕਰੀਏ ਕੀ?
ਆਈ ਮਾਰੀ ਮਾਰੀ।
ਇੰਨਾ ਮੀਂਹ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ ਪੈਂਦਾ। 21-22 ਸਾਲਾਂ ਦੇ ਹੋ ਗਏ, ਇੰਨਾ ਮੀਂਹ ਨਹੀਂ ਦੇਖਿਆ ਸੀ ਪੈਂਦਾ। ਬਿੱਟੂ ਬਾਈ, ਜ਼ਿੰਦਗੀ 'ਚ ਇੰਨਾ ਮੀਂਹ ਪੈਂਦਾ ਦੇਖਿਆ ਕਦੇ?
ਹਾਂ,
ਬੂਟਾਂ 'ਚ ਵੀ ਚਰਲ ਚਰਲ ਹੋਈ ਜਾਂਦੀ ਹੈ ਪਾਣੀ ਦੀ, ਸਾਰਾ ਪਾਣੀ ਦਾ ਭਰੇ ਪਏ ਆ ਬੂਟ ਤੇ ਦੇਖ ਸਕਦੇ ਹੋ। ਤੇ
ਬਾਹਲੇ ਮੀਂਹ ਪਏ ਜ਼ਿਆਦਾ, ਕਿਹੜੇ ਬਾਹਲੇ ਜ਼ਿਆਦਾ ਪੈਂਦੇ ਹੈਗੇ।
ਇਹ ਭਾਈ ਤੁਸੀਂ ਪਹਾੜਾਂ ਦੇ ਆਲੇ ਦੁਆਲੇ ਦੇਖ ਹੀ ਸਕਦੇ ਹੋ, ਤੇ ਉਹ ਸਾਹਮਣੇ ਪਤਾ ਨਹੀਂ ਹੋਟਲ ਹੈ ਕਿ ਕੀ।
ਉਹ ਡਿੱਗ ਪਿਆ ਕੱਲਾ।
ਆ ਲੈ, ਇੱਕ ਛੋਟਾ ਜਿਹਾ ਸ਼ਸਤਰ ਅਸਤਰ ਸ਼ਾਸਤਰ ਸੀ, ਉਹ ਵੀ ਉੱਡ ਗਿਆ। ਪੂਰੇ ਦੇ ਬਈ ਯਾਰ, ਆ ਕਿੱਟ ਤੇ
ਇਹਨੂੰ ਵਿੱਚ ਦੀ ਕੱਢਣਾ ਇਹਨੂੰ।
ਕਿੱਟ ਜੀ ਸੰਭਾਲ ਰੱਖੀ ਹੈ, ਉਹ ਲੱਗੀ ਨਹੀਂ ਜਾਂਦਾ, ਉੱਡ ਜਾਂਦਾ, ਲੋਟ ਨਹੀਂ ਆਈ ਜਾਂਦਾ। ਲੈ ਲਾ ਫਿਰ ਇਹਨੂੰ ਕਰ ਸੈੱਟ ਪਹਿਲਾਂ ਤਾਂ, ਨਹੀਂ ਤਾਂ ਸਮਾਨ ਸਾਲਾ ਸਾਰਾ ਖਰਾਬ ਹੋ ਜਾਊਗਾ। ਇਹ ਛਤਰੀਆਂ ਜ਼ਿੰਦਗੀ 'ਚ ਲਿੱਤੀਆਂ ਸੀ ਕਦੇ? ਐਡੇ ਹੋ ਗਏ ਸੀ ਤੇ ਹੁਣ ਛਤਰੀਆਂ ਬਿਨਾਂ ਕਿਤੇ ਜਾ ਨਹੀਂ ਸਕਦੇ। ਲੈ ਭਾਈ, ਇਹ 'ਚ ਹੀ ਬੈਗ 'ਚ ਹੀ ਸਾਰਾ ਸਮਾਨ ਆ ਸਾਡਾ ਤੇ ਇਹਨੂੰ ਸੰਭਾਲਣਾ ਜ਼ਰੂਰੀ ਹੈ। ਬਿੱਟੂ ਬਾਈ ਨੇ ਤਾਂ ਇੱਕ ਥੈਲੀ ਸੀ, ਉਹਨੂੰ ਪਾੜ ਪੁੜ ਕੇ ਦੋ ਕਰਕੇ ਟੋਟੇ ਸੰਭਾਲਿਆ। ਮੀਂਹ 'ਚ ਚੰਗੀ ਤਰ੍ਹਾਂ ਨਹਾ ਕੇ ਤੇ ਆਪਾਂ ਪਹੁੰਚ ਗਏ ਇਸ ਟਾਈਮ ਕੋਰਬਿਨ ਕੋਪ ਬੀਚ ਦੇ ਉੱਤੇ। ਤੇ ਕਿਹੜੇ ਲੋਟ ਭਾਈ ਸਮੁੰਦਰ ਦੀਆਂ ਜਿਹੜੀਆਂ ਛੱਲਾਂ ਵੱਜੀ ਜਾਂਦੀਆਂ, ਦੇਖ ਸਕਦੇ ਹੋ ਤੁਸੀਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਇੱਕ ਵਾਰੀ ਤਾਂ ਥੋੜੀ ਛੱਲ ਆਉਂਦੀ ਹੈ ਤੇ ਦੂਸਰੀ ਵਾਰ ਪੂਰੀ ਵੱਡੀ ਛੱਲ ਆਉਂਦੀ ਹੈ। ਐਵੇਂ ਛੱਲਾਂ ਆਉਂਦੀਆਂ ਤੇ ਐਵੇਂ ਮੁੜ ਜਾਂਦਾ ਪਾਣੀ ਛੱਲਾਂ ਦਾ। ਆ ਗਈ, ਆ ਗਈ। ਐਸ ਲੋਟ ਜਿਹੜੀਆਂ ਪਾਣੀ ਦੀਆਂ ਛੱਲਾਂ ਆਈ ਜਾਂਦੀਆਂ।
ਤੇ ਕਈ ਵਾਰੀ ਤਾਂ ਭਾਈ ਮੌਸਮ ਜ਼ਿਆਦਾ ਖਰਾਬ ਹੋਵੇ ਤੇ ਛੱਲਾਂ ਜ਼ਿਆਦਾ ਆਉਂਦੀਆਂ, ਉੱਚੀਆਂ ਉੱਚੀਆਂ ਆਉਣ ਲੱਗ ਜਾਂਦੀਆਂ ਤੇ ਉਹ ਤਿੱਕਰ ਜਿਹੜਾ ਪਾਣੀ ਆਣ ਕੇ ਮੁੜਦਾ ਫਿਰ। ਤੇ ਜਿਹੜੇ ਆਸੇ-ਪਾਸੇ ਪੇੜ ਲੱਗੇ ਵੇ ਆ ਨਾਰੀਅਲ ਦੇ ਕਿਨਾਰੇ ਤੇ ਦੇਖ ਸਕਦੇ ਤੁਸੀਂ ਬੀਚ ਦੇ, ਤੇ ਇਹ ਭਾਈ ਬੀਚ ਦੀ ਜਿਹੜੀ ਖੂਬਸੂਰਤੀ ਨੂੰ ਹੋਰ ਵਧਾ ਦਿੰਦੇ ਆ। ਆਪਾਂ ਹੁਣ ਜਿੱਥੇ ਐਕਟੀਵਿਟੀਆਂ ਹੁੰਦੀਆਂ ਬੀਚ ਦੇ ਕਿਨਾਰੇ ਤੇ ਭਾਈ ਉਹ ਨਿੱਕੀਆਂ ਨਿੱਕੀਆਂ ਬੋਟਾਂ ਦੇ ਉੱਤੇ ਝੂਟੇ ਦਿੰਦੇ ਆ ਤੇ ਆਪਾਂ ਉਸ ਜਗ੍ਹਾ ਤੇ ਚੱਲਦੇ ਆ। ਇਸ ਕਿਸ਼ਤੀ ਤੇ ਜੇ ਤੁਸੀਂ ਐਕਟੀਵਿਟੀ ਕਰਨੀ ਹੈ ਤਾਂ ਭਾਈ ਜੇ ਇਹਦੇ ਤਿੰਨ ਰੇਟ ਹੈ। ਇੱਕ ਤਾਂ 600 ਰੁਪਈਆ ਲੈਂਦੇ, ਇੱਕ ਦਾ 1000 ਰੁਪਈਆ ਲੈਂਦੇ ਤੇ ਇੱਕ ਦੇ 1500 ਰੁਪਈਆ ਲੈਂਦੇ ਆ। ਤੇ ਪਹਿਲੇ ਦੇ ਜਿਹੜਾ ਗੇੜਾ ਰਹਿੰਦਾ ਭਾਈ ਕਹਿੰਦੇ ਕਿ ਇੱਥੋਂ ਦੋ ਗੇੜੇ ਕਢਾ ਕੇ ਲਿਆ ਕੇ ਤੇ ਪੁੱਠਾ ਇਸ ਜਗ੍ਹਾ ਤੇ ਰੋਕ ਦਿੰਦੇ। ਤੇ ਜਿਹੜਾ 1000 ਰੁਪਈਆ ਲੈਂਦੇ ਤੇ ਸਾਹਮਣੇ ਤੁਸੀਂ ਆਈਲੈਂਡ ਦੇਖ ਰਹੇ ਹੋ, ਉੱਥੋਂ ਤੱਕ ਲੈ ਕੇ ਜਾਂਦੇ ਤੇ ਜਾਂਦੇ ਵਕਤ ਹੀ ਤਾਂ ਆਪ ਚਲਾ ਕੇ ਲੈ ਕੇ ਜਾਣਗੇ ਤੇ ਆਉਂਦੇ ਵਕਤ ਕਹਿੰਦੇ ਭਾਈ ਤੁਸੀਂ ਆਪ ਚਲਾ ਕੇ ਲਿਆ ਸਕਦੇ ਹੋ ਤੇ ਪਿੱਛੋਂ ਜਿਹੜਾ ਕੰਟਰੋਲ ਕਰਦੇ ਆ। ਤੇ ਤੀਜੀ ਐਕਟੀਵਿਟੀ ਰਹਿੰਦੀ ਜਿਹੜੇ 'ਚ ਭਾਈ ਇਹ 1500 ਰੁਪਈਆ ਲੈਂਦੇ ਆ ਤੇ ਉਹ ਭਾਈ ਕਹਿੰਦੇ ਆ ਕਿ ਉਸ ਆਈਲੈਂਡ ਤੱਕ ਇਹ ਆਪ ਚਲਾ ਕੇ ਲੈ ਕੇ ਜਾਣੀ, ਉਹ ਤੋਂ ਬਾਅਦ ਚੋਂ ਤੁਸੀਂ ਆਪ ਚਲਾਉਂਗੇ। ਤੇ ਉੱਥੋਂ ਭਾਈ ਉਹ ਸਾਹਮਣੇ ਜਿਹੜੀਆਂ ਕਿਸ਼ਤੀਆਂ ਜਾਈ ਜਾਂਦੀਆਂ, ਜਿੱਥੋਂ ਭਾਈ ਉਹ ਇੱਕ ਆਈ ਜਾਂਦੀ ਹੈ ਕਿਸ਼ਤੀ ਜੀ ਛੋਟੀ ਜਿਹੀ ਬੋਟ, ਤੇ ਉੱਥੋਂ ਭਾਈ ਇਹ ਪੁੱਠੇ ਫਿਰ ਉੱਥੇ ਲੈ ਕੇ ਆਉਂਦੇ ਆ, ਫਿਰ ਇੱਥੇ ਲੈ ਕੇ ਆਉਂਦੇ ਆ, ਫਿਰ ਭਾਈ ਸਿੱਧਾ ਉਸ ਟਾਪੂ ਤੇ ਲੈ ਕੇ ਜਾਂਦੇ ਆ ਤੇ ਉਹਦਾ ਇਹ ਲੈਂਦੇ ਆ 1500 ਰੁਪਈਆ। ਤੇ ਇਹ ਭਾਈ ਇੱਕ ਨੂੰ ਲੈ ਕੇ ਚੱਲੇ ਤਾਂ ਹੁਣ ਦੇਖ ਸਕਦੇ ਹੋ ਇਹ ਹੁਣ ਭਾਈ ਇਹ ਸਟਾਰਟ ਕਰਨਗੇ ਤੇ ਬਹੁਤ ਤੇਜ਼ ਲੈ ਕੇ ਜਾਂਦੇ ਆ। ਠਾਈ ਜਾਂਦਾ ਸਮੁੰਦਰ ਦੇ ਵਿੱਚ। ਇਹ ਉਹ ਦੇਖੋ ਮੋੜ ਤਾਂ ਇਹ ਜਿਹੜੀ ਰਾਈਡ ਲਈ ਆਉਂਦਾ ਬਾਈ ਇਹ ਹੈਗੀ ਆ 1500 ਰੁਪਈਆ ਵਾਲੀ। ਇਹ ਜਿਹੜੀ ਲੈ ਕੇ ਗਿਆ ਇਹ ਭਾਈ 1000 ਰੁਪਈਏ ਵਾਲੀ ਹੈ। ਦੇਖ ਲਓ ਕਿੰਨਾ ਕੁ ਤੇਜ਼ ਲੈ ਕੇ ਜਾਈ ਜਾਂਦਾ ਇਹ। ਤੇ ਵੈਸੇ 5-10 ਮਿੰਟ ਹੀ ਲਾਉਂਦੇ ਆ, 5 ਕੁ ਮਿੰਟ ਆਏ ਜਿਹੜੀ 1000 ਰੁਪਈਏ ਵਾਲੀ ਪੂਰੀ ਕਰ ਦਿੰਦੇ ਆ। ਤੇ ਜੇ ਬਾਈ 1500 ਵਾਲੀ ਹੈ ਉਹ ਵੱਧ ਤੋਂ ਵੱਧ 12 ਤੋਂ 13 ਮਿੰਟ ਲਾਉਂਦੇ ਆ। ਇਹ ਬਾਈ 1500 ਰੁਪਈਏ ਵਾਲੀ ਰਾਈਡ ਹੈ ਜਿਹੜਾ ਬਾਈ ਦੋ ਗੇੜੇ ਜਿਹੇ ਕਢਾ ਕੇ ਲਿਆਇਆ। ਲੋ ਜੀ ਹੋ ਗਿਆ ਬਾਈ ਦਾ 1500 ਰੁਪਈਆ ਪੂਰਾ ਤੇ ਲਿਆ ਕੇ ਤਾਰਤਾ। 12 ਤੋਂ 13 ਮਿੰਟ ਨਹੀਂ ਲੱਗਣ ਦਿੱਤੇ ਇਹਨਾਂ ਨੇ।
ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵੱਧਦੀ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਕੱਲ੍ਹ ਨੂੰ ਕੈਂਬਲ ਬੇ ਜਾ ਰਹੇ ਹਾਂ ਤੇ ਜਿਹਨੂੰ ਭਾਈ ਮਿੰਨੀ ਪੰਜਾਬ ਬੋਲਿਆ ਜਾਂਦਾ ਹੈ, ਤੇ ਜਿੱਥੇ ਜਾਣ ਵਾਸਤੇ ਆਪਣੇ 2 ਦਿਨ ਇੱਕ ਰਾਤ ਲੱਗੂਗੀ ਤੇ ਪਾਣੀ ਵਾਲੇ ਜਹਾਜ਼ ਵਿੱਚ ਜਾਣਾ ਪਊਗਾ, ਤੇ ਜਿਹਦੀਆਂ ਟਿਕਟਾਂ ਆਪਣੇ ਮਨਦੀਪ ਗਰੇਵਾਲ ਬਾਈ ਜੀ ਆ, ਉਹਨਾਂ ਨੇ ਕਰਵਾ ਕੇ ਦਿੱਤੀਆਂ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜਾ ਖਰਚਾ ਆ ਆਪਣਾ ਖਾਣ ਪੀਣ ਦਾ, ਸਾਈਕਲਾਂ ਦਾ, ਜਿਹੜਾ ਆਪਣੀ ਟਿਕਟ ਲੱਗੀ ਆ, ਉਹ ਇੱਥੋਂ ਦੀ ਸਿੱਖ ਕਮਿਊਨਿਟੀ ਆ ਪੋਰਟ ਬਲੇਅਰ ਦੀ, ਜਿਹੜੇ ਇੱਥੇ ਪੰਜਾਬੀ ਭਰਾ ਰਹਿੰਦੇ ਆ, ਉਹਨਾਂ ਨੇ ਆਪਣਾ ਚੱਕਿਆ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।